ਸ਼ੰਕਰ ਧਾਮ ਮੰਦਿਰ ਆਕਾਸ਼ ਐਵਨਿਊ ਫਤਿਹਗੜ੍ਹ ਚੂੜੀਆਂ ਰੋਡ ਵਿਖੇ ਜਗਤਗੁਰੂ ਸ਼੍ਰੀ ਆਦਿ ਸ਼ੰਕਰਾਚਾਰਿਆ ਜੀ ਦਾ ਜਯੰਤੀ ਮਹਾਉਤਸਵ ਸ਼ੰਕਰ ਧਾਮ ਚੈਰੀਟੇਬਲ ਸੁਸਾਇਟੀ ਵੱਲੋਂ ਬੜੀ ਸ਼ਰਧਾ ਨਾਲ ਮਨਾਇਆ ਗਿਆ। ਮੰਦਿਰ ਵਿਖੇ ਸਵੇਰੇ ਭਗਵਾਨ ਸ਼ੰਕਰ ਜੀ ਦੇ ਪੰਚਾਮ੍ਰਿਤ ਸਨਾਨ ਅਤੇ ਰੁਦਰਾਭਿਸ਼ੇਕ ਪੰਡਿਤ ਕ੍ਰਿਸ਼ਨ ਮੁਰਾਰੀ ਜੀ ਅਤੇ ਪੰਡਿਤ ਸ਼ੰਕਰ ਜੀ ਵੱਲੋਂ ਮੰਤਰੋਚਾਰਨ ਨਾਲ ਕੀਤਾ ਗਿਆ ਅਤੇ ਭੋਲੇ ਬਾਬਾ ਜੀ ਦੇ ਸ਼ਿਵਲਿੰਗ ਦੇ ਸੁੰਦਰ ਸ਼ਿੰਗਾਰ ਕੀਤੇ ਗਏ। ਉਪਰੰਤ ਪੰਡਿਤ ਵਿਜੇਕਾਂਤ ਸ਼ਾਸਤਰੀ ਜੀ ਨੇ ਜਗਤਗੁਰੂ ਸ਼ੰਕਰਾਚਾਰਿਆ ਜੀ ਦੇ ਜੀਵਨ ਵ੍ਰਿਤਾਂਤ ਦਾ ਵਰਣਨ ਕੀਤਾ ਅਤੇ ਮੰਦਿਰ ਵਿਖੇ ਹਵਨ ਯੱਗ ਕੀਤਾ ਗਿਆ। ਇਸ ਮੌਕੇ IIM ਦੇ ਡਾਇਰੈਕਟਰ ਨਾਗਰਾਜਨ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਇਸ ਸ਼ੁਭ ਦਿਵਸ ਦੀ ਸਭ ਨੂੰ ਵਧਾਈ ਦਿੱਤੀ। ਸ਼ਾਮ ਦੇ ਸਮੇਂ ਮੰਦਿਰ ਵਿਖੇ ਸ਼੍ਰੀ ਮੁਕਤੀ ਨਾਰਾਇਣ ਧਾਮ ਸੰਕੀਰਤਨ ਮੰਡਲੀ ਵੱਲੋਂ ਵਿਜੇ ਮਹਿਰਾ ਅਤੇ ਰਾਮ ਜੀ ਨੇ ਭਜਨ ਸੰਕੀਰਤਨ ਕਰਦੇ ਠਾਕੁਰ ਜੀ ਦਾ ਗੁਣਗਾਨ ਕੀਤਾ। ਪ੍ਰੋਗਰਾਮ ਦੌਰਾਨ ਸਾਬਕਾ ਮੰਤਰੀ ਅਨਿਲ ਜੋਸ਼ੀ, ਸਾਬਕਾ ਵਿਧਾਇਕ ਸੁਨੀਲ ਦੱਤੀ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸੁਖਵਿੰਦਰ ਪਿੰਟੂ, ਸਾਬਕਾ ਕੌਂਸਲਰ ਬਲਵਿੰਦਰ ਸਿੰਘ ਗਿੱਲ, ਪ੍ਰਣਵ ਧਵਨ, ਗਗਨਦੀਪ ਸਿੰਘ, ਨੀਰਜ ਢਿੰਗਰਾ, ਸੰਜੀਵ ਸਹਿਗਲ, ਕਪਿਲ ਸ਼ਰਮਾ ਅਤੇ ਵੇਣੂ ਸ਼ਰਮਾ ਉਚੇਚੇ ਤੌਰ ਤੇ ਹਾਜ਼ਰੀ ਭਰਨ ਪੁੱਜੇ ਅਤੇ ਸੁਸਾਇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸ਼ੰਕਰ ਧਾਮ ਚੈਰੀਟੇਬਲ ਸੁਸਾਇਟੀ ਦੇ ਚੇਅਰਮੈਨ BL Sharma, ਪ੍ਰਧਾਨ ਸ਼ਮਸ਼ੇਰ ਸਿੰਘ, ਸੀਨੀਅਰ ਮੀਤ ਪ੍ਰਧਾਨ ਰੀਨਾ ਜੇਤਲੀ ਅਤੇ ਸਰਪ੍ਰਸਤ ਦੇਸਰਾਜ ਲੁਥਰਾ ਨੇ ਇਸ ਸ਼ੁਭ ਮੌਕੇ ਸਾਰੀ ਸੰਗਤ ਨੂੰ ਵਧਾਈ ਦਿੱਤੀ ਅਤੇ ਦੱਸਿਆ ਕਿ ਜਗਤਗੁਰੂ ਸ਼ੰਕਰਾਚਾਰਿਆ ਜੀ ਦੀ ਜਯੰਤੀ ਪਿਛਲੇ ਸਾਲ ਵਾਂਗ ਇਸ ਸਾਲ ਵੀ ਬੜੀ ਸ਼ਰਧਾ ਨਾਲ ਮੰਦਿਰ ਵਿਖੇ ਮਨਾਈ ਗਈ ਹੈ ਅਤੇ ਪੂਰੇ ਪੰਜਾਬ ਭਰ ਵਿੱਚ ਇਸੇ ਮੰਦਿਰ ਵਿੱਚ ਹੀ ਇਹ ਜਯੰਤੀ ਉਤਸਵ ਮਨਾਇਆ ਜਾਂਦਾ ਹੈ। ਇਸ ਮੌਕੇ ਅਨਿਲ ਸ਼ਰਮਾ, ਰਾਕੇਸ਼ ਕਪੂਰ, ਕੈਸ਼ੀਅਰ ਸਨੀ ਕਪੂਰ, ਵਿਜੇ ਦੱਤਾ, ਰਾਮ ਤ੍ਰੇਹਨ, ਅਜੇ ਤ੍ਰੇਹਨ, ਅਸ਼ੋਕ ਖੰਨਾ, JK Kakkar, Lalit Ahuja, Ashwani Trikha, Umesh, Raman Seth, Romit Talwar, RK Seth, general ਸਕੱਤਰ ਸੁਮਨ ਅਗਰਵਾਲ, ਮਾਧੁਰੀ ਸ਼ਰਮਾ, ਉਰਵਸ਼ੀ ਸ਼ਰਮਾ ਅਤੇ ਰਮਨ ਸ਼ਰਮਾ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ ਅਤੇ ਮੰਦਿਰ ਵਿਖੇ ਭੰਡਾਰੇ ਦਾ ਆਯੋਜਨ ਵੀ ਕੀਤਾ ਗਿਆ।
स्वस्तये स्वस्ति न इन्द्रो वृद्धश्रवाः स्वस्ति नः पूषा विश्ववेदाः स्वस्ति नस्तार्क्ष्यो अरिष्टनेमिः स्वस्ति नो बृहस्पतिर्दधातु। दीर्घायुः शतमिन्दु शरदो वन्ति देवाः दशराजरन्दनूनं मा भुजातो जगपितरो भवन्ति मानो।
ਸ਼ੰਕਰ
वासो पवित्रमसि सहस्रधारं देव।
Shiv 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 Shiv.
Shiv Shiv Shiv.
Shiv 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 Mahadev Shambho.
Shiv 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 Mahadev Shambho.
Hari Om ਨਮः ਸ਼ਿਵਾਯ। ਹਰੀ ਓਮ, ਹਰੀ ਓਮ ਨਮः ਸ਼ਿਵਾਯ।
ਹਰੇ ਰਾਮ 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 ਹਰੇ ਹਰੇ।
ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ।
ਹਰੇ ਰਾਮ ਹਰੇ ਰਾਮ ਰਾਮ Hare Hare.
Hare Rama, Hare Rama, Rama Rama, Hare Hare.
Hare Krishna, Hare Krishna, Krishna Krishna, Hare Hare.
Hare Krishna, Hare Krishna, Krishna Krishna, Hare Hare.
Radhe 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 Radhe.
ਅੱਜ ਪਿਛਲੇ ਸਾਲ ਦੀ ਤਰ੍ਹਾਂ ਹੀ ਜਗਤ ਗੁਰੂ ਸ਼ੰਕਰਾਚਾਰਿਆ ਦਾ ਜਨਮੋਤਸਵ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇੱਕ ਬੜੀ ਹਰਸ਼ ਦੀ ਗੱਲ ਹੈ ਕਿ ਭਾਰਤ ਦੇ ਵਿੱਚ 21 ਸਟੇਟਸ ਦੇ ਵਿੱਚ ਇਹ ਜਨਮ ਉਤਸਵ ਮਨਾਇਆ ਜਾ ਰਿਹਾ ਹੈ, ਜਦਕਿ ਪੰਜਾਬ ਦੇ ਵਿੱਚ, ਪੰਜਾਬ ਸਟੇਟ ਦੇ ਵਿੱਚ ਸਿਰਫ ਸਾਡੇ ਸ਼ੰਕਰ ਦਾ ਮੰਦਿਰ ਦੇ ਵਿੱਚ ਹੀ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਇਹ ਸਾਡੇ ਵਾਸਤੇ ਬੜੇ ਇੱਕ ਹਰਸ਼ ਦੀ ਗੱਲ ਹੈ। ਮੈਂ ਇੱਕ ਗੱਲ ਕਹਾਂਗਾ ਕਿ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਸਾਰੇ ਹੀ ਲੀਡਰ ਜਿਹੜੇ ਨੇ ਸ਼ਹਿਰ ਦੇ, ਸਾਰੇ ਹੀ ਲੀਡਰਾਂ ਨੇ ਇੱਥੇ ਆ ਕੇ ਆਪਣਾ ਪ੍ਰਭੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਨਾਲ ਹੀ ਸਾਡੇ ਜਿਹੜੇ ਮੁਕਤੀ ਨਾਰਾਇਣ ਧਾਮ ਸੰਕੀਰਤਨ ਮੰਡਲੀ ਦੇ ਜਿਹੜੇ ਗਾਇਕ ਸੀ ਜਿਹੜੇ, ਉਹਨਾਂ ਨੇ ਤਾਂ ਇਸ ਪ੍ਰੋਗਰਾਮ ਦੇ ਵਿੱਚ ਚਾਰ ਚੰਦ ਹੀ ਲਾਤੇ ਨੇ। ਬਹੁਤ ਹੀ ਆਨੰਦਪੂਰਵਕ ਪ੍ਰੋਗਰਾਮ ਹੋਇਆ ਹੈ। ਸਵੇਰ ਦੇ ਪ੍ਰੋਗਰਾਮ ਤੋਂ ਇਹ ਲੱਗ ਕੇ ਕਿ ਸਵੇਰੇ ਸਭ ਤੋਂ ਪਹਿਲਾਂ ਇੱਥੇ ਰੁਦਰਾਭਿਸ਼ੇਕ ਹੋਇਆ, ਉਸ ਤੋਂ ਬਾਅਦ ਹਵਨ ਯੱਗ ਹੋਇਆ, ਉਸ ਤੋਂ ਬਾਅਦ ਪ੍ਰਸ਼ਾਦ ਦਾ ਪ੍ਰੋਗਰਾਮ ਕੀਤਾ ਗਿਆ ਤੇ ਸ਼ਾਮ ਨੂੰ ਫਿਰ 6 ਤੋਂ 9 ਕੀਰਤਨ ਦਾ ਪ੍ਰੋਗਰਾਮ ਸੀ। ਉਸ ਤੋਂ ਪਹਿਲਾਂ ਸਾਡੇ ਪੰਡਤ ਵਿਜੇਕਾਂਤ ਸ਼ਾਸਤਰੀ ਨੇ ਸ੍ਰੀ ਸ਼ੰਕਰਾਚਾਰਿਆ ਜੀ ਦੇ ਵਕਤਵ ਜੋ ਉਹਨਾਂ ਨੇ ਦਿੱਤਾ ਹੈ, ਸਾਰੀ ਉਹਨਾਂ ਦੀ ਹਿਸਟਰੀ ਜਿਹੜੀ ਹੈ, ਸਾਰਾ ਜੀਵਨੀ ਜਿਹੜੀ ਹੈ, ਉਹਨਾਂ ਦਾ ਬਿਰਤਾਂਤ ਸਾਰਿਆਂ ਦੇ ਸਾਹਮਣੇ ਕਰਕੇ ਉਹਨਾਂ ਨੇ ਇਹ ਦੱਸ ਦਿੱਤਾ ਕਿ ਜਗਤ ਗੁਰੂ ਸ਼ੰਕਰਾਚਾਰਿਆ ਜੀ ਕੌਣ ਸੀ। ਉਸ ਤੋਂ ਬਾਅਦ ਜਿਹੜੀ ਇਹ ਕੀਰਤਨ ਮੰਡਲੀ ਨੇ ਜੋ ਪ੍ਰੋਗਰਾਮ ਕੀਤਾ ਹੈ, ਇਸ ਦੇ ਵਿੱਚ ਤਾਂ ਸਾਰਿਆਂ ਨੇ ਹੀ ਉਹ ਆਨੰਦ ਲਿੱਤਾ ਹੈ ਕਿ ਜਿਹੜਾ ਕਿ ਮੈਂ ਵਰਣਨ ਵੀ ਨਹੀਂ ਕਰ ਸਕਦਾ। ਹੁਣ ਇਸ ਪ੍ਰੋਗਰਾਮ ਤੋਂ ਬਾਅਦ ਸਾਡੇ ਕੋਲ ਉੱਪਰ ਲੰਗਰ ਦਾ ਪ੍ਰੋਗਰਾਮ ਵੀ ਕੀਤਾ ਜਾ ਰਿਹਾ ਹੈ। ਮੈਂ ਚੈਨਲ ਵਾਲਿਆਂ ਦਾ, ਅਜੇ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਕਿ ਉਹ ਹਰ ਪ੍ਰੋਗਰਾਮ ਦੇ ਵਿੱਚ ਸਾਡੇ ਇੱਥੇ ਆ ਕੇ ਤੇ ਸਾਡੇ ਪ੍ਰੋਗਰਾਮ ਨੂੰ ਚੈਨਲਸ ਦੇ ਉੱਤੇ ਦਰਸਾ ਕੇ ਤੇ ਇੱਕ ਸਾਡੇ ਉੱਤੇ ਬਹੁਤ ਵਧੀਆ ਪ੍ਰੋਗਰਾਮ ਕਰਦੇ ਨੇ। ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਮੈਂ ਸਾਰੀ ਆਪਣੀ ਸ਼ੰਕਰਧਾਮ ਚੈਰੀਟੇਬਲ ਸੁਸਾਇਟੀ, ਆਪਣੇ ਸਾਰੇ ਇਲਾਕਾ ਨਿਵਾਸੀਆਂ ਦਾ, ਸਾਰੇ ਆਸ-ਪਾਸ ਦੇ ਇਲਾਕਾ ਨਿਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਕਿ ਸਾਰੇ ਹੀ ਇਸ ਪ੍ਰੋਗਰਾਮਾਂ ਦੇ ਵਿੱਚ ਆਪਣਾ ਸਹਿਯੋਗ ਦੇ ਕੇ ਇਸ ਪ੍ਰੋਗਰਾਮ ਨੂੰ ਚਾਰ ਚੰਦ ਲਾ ਦਿੰਦੇ ਨੇ। ਮੈਂ ਇੱਕ ਵਾਰੀ ਇਹ ਜ਼ਰੂਰ ਕਹਾਂਗਾ ਕਿ ਸਾਰੇ ਮੇਰੇ ਨਾਲ ਇੱਕ ਵਾਰੀ ਇਹ ਜ਼ਰੂਰ ਬੋਲੋ ਕਿ ਬੋਲੇ ਸ਼ੰਕਰ ਜੀ ਕੀ ਜੈ, ਸ਼ੰਕਰਾਚਾਰਿਆ ਜੀ ਕੀ ਜੈ।
ਸਾਡੇ ਸ਼ੰਕਰ ਧਾਮ ਮੰਦਿਰ ਦੇ ਵਿੱਚ ਅੱਜ ਜਗਤ ਗੁਰੂ ਸ਼੍ਰੀ ਸ਼ੰਕਰਾਚਾਰਿਆ ਜੀ ਦਾ ਜਨਮ ਦਿਨ ਮਨਾਇਆ ਗਿਆ ਔਰ ਸਾਡੇ ਵਾਸਤੇ ਇਹ ਬੜੀ ਸੁਭਾਗਿਆ ਦੀ ਗੱਲ ਹੈ ਕਿ ਸਾਰੇ ਪੰਜਾਬ ਦੇ ਵਿੱਚੋਂ ਸਿਰਫ ਇੱਕ ਅੰਮ੍ਰਿਤਸਰ ਦੇ ਵਿੱਚ ਸਾਡਾ ਸ਼ੰਕਰ ਧਾਮ ਮੰਦਿਰ ਐਸਾ ਹੈ ਕਿ ਜਿੱਥੇ ਦੂਸਰੀ ਵਾਰੀ, ਪਿਛਲੇ ਸਾਲ ਵੀ ਹੋਇਆ ਸੀ ਇਹ ਉਤਸਵ, ਇਸ ਵਾਰੀ ਵੀ ਇੱਥੇ ਮਨਾਇਆ ਗਿਆ। ਉਹਨਾਂ ਨੇ ਇਸ ਜਗ੍ਹਾ ਨੂੰ ਚੁਣਿਆ ਔਰ ਸਾਰਿਆਂ ਨੂੰ ਜਗਤ ਗੁਰੂ ਸ਼ੰਕਰਾਚਾਰਿਆ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ। ਔਰ ਇਸ ਮੰਦਿਰ ਦੇ ਵਿੱਚ ਅੱਜ ਉਤਸਵ ਬੜੇ ਜ਼ੋਰ ਸ਼ੋਰ ਨਾਲ <clears throat> ਸਾਰਾ ਦਿਨ ਚੱਲਦਾ ਰਿਹਾ। ਸੰਕੀਰਤਨ ਵੀ ਹੋਇਆ, ਲੰਗਰ ਵੀ ਲੱਗਾ ਹੋਇਆ ਹੈ ਔਰ ਸਵੇਰੇ ਹਵਨ ਯੱਗ ਵੀ ਹੋਇਆ ਔਰ ਉਸ ਤੋਂ ਬਾਅਦ ਸਾਰੀ ਸੰਗਤ ਨੇ ਇੱਥੇ ਸਤਸੰਗ ਦਾ ਆਨੰਦ ਮਾਣਿਆ। ਅੱਜ ਉੱਪਰ ਲੰਗਰ ਦੀ ਵਿਵਸਥਾ ਕੀਤੀ ਗਈ ਹੈ, ਤੁਸੀਂ ਵੀ ਸਾਰੇ ਪ੍ਰਸ਼ਾਦ ਲੈ ਕੇ ਜਾਣਾ। ਔਰ ਦੇਖੋ, ਸਾਡਾ ਸ਼ੰਕਰ ਧਾਮ ਮੰਦਿਰ ਇੱਕ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਉਹਦਾ ਕੀ ਨਾਮ ਹੈ ਔਰ ਹਰ ਉਤਸਵ ਅਸੀਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਤੇ ਸ਼ੰਕਰਾਚਾਰਿਆ ਜੀ ਦਾ ਜਿਹੜਾ ਜਨਮ ਦਿਨ ਆ, ਉਹ ਵੀ ਮੈਨੂੰ ਲੱਗਦਾ ਕਿ ਹੁਣ ਤੇ ਉਹਨਾਂ ਨੂੰ ਇੰਨੀ ਜਗ੍ਹਾ ਸਾਡੀ ਪਸੰਦ ਆਈ ਹੈ ਕਿ ਹਰ ਸਾਲ ਹੀ ਇੱਥੇ ਸ਼ੰਕਰਾਚਾਰਿਆ ਜੀ ਦਾ ਜਨਮ ਦਿਨ ਕਰਿਆ ਕਰਨਗੇ। ਸਾਰਿਆਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਸਾਰਿਆਂ ਨੂੰ ਇਹਦੀ ਸ਼ੁਭਕਾਮਨਾਵਾਂ ਤੇ ਬਹੁਤ ਬਹੁਤ ਧੰਨਵਾਦ ਜੀ।